ਕੀਤਾ ਆਪਣੀ ਕਿਰਤ ਕਮਾਈ ਕੁਲਚੇ ਦੀ ਤੇ ਨਾਲ ਹੀ ਬੱਚਿਆਂ ਨੂੰ Gurbani ਨਾਲ ਜੋੜਨ ਦਾ ਜੋ ਕੰਮ ਹੈ ਉਹ ਸ਼ੁਰੂ ਕੀਤਾ ਸੀ। ਚੌਪਈ ਸਾਹਿਬ ਸੁਣਾਉਣ ਨੂੰ ਤਿੰਨ ਦਿਨ ਕੁਲਚਾ ਫ੍ਰੀ, ਜਪਜੀ ਸਾਹਿਬ ਸੁਣਾਉਣ ਵਾਲੇ ਨੂੰ ਅੱਠ ਦਿਨ ਕੁਲਚਾ ਫ੍ਰੀ, ਜਾਪ ਸਾਹਿਬ ਸੁਣਾਉਣ ਵਾਲੇ ਨੂੰ ਤੀਹ ਦਿਨ ਕੁਲਚਾ ਫ੍ਰੀ, ਤੇ ਜਿਹੜਾ ਕੰਠ ਦਮਾਲਾ ਸਾਹਿਬ ਬੰਨ੍ਹਦਾ, ਜਿਵੇਂ ਦਸਤਾਰਾ ਬਿਨਾਂ ਸੀਸੇ ਤੋਂ ਬੰਨ੍ਹਦਾ, ਤੇ ਉਸ ਨੂੰ ਅਸੀਂ ਪੰਜ ਦਿਨ ਕੁਲਚਾ ਫ੍ਰੀ ਦਿੰਦੇ ਹਾਂ। ਤਾਂ ਰੈਗੂਲਰ ਹੀ ਬੱਚੇ ਆਉਂਦੇ ਰਹਿੰਦੇ ਆ, ਰੋਜ਼ਾਨਾ ਹੀ ਕੋਈ ਨਾ ਕੋਈ ਬੱਚਾ ਸਾਨੂੰ ਸੁਣਾ ਕੇ ਜਾਂਦਾ ਪਾਠ, ਕੋਈ ਨਾ ਕੋਈ ਪਾਠ ਜ਼ਰੂਰ ਸੁਣਾ ਕੇ ਜਾਂਦਾ। ਗੁਰੂ ਨਾਨਕ ਦੇਵ ਪਾਤਸ਼ਾਹ ਦੇ ਸਿਧਾਂਤ ਨੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਹਨਾ ਜੀ। ਤੇ ਇਹ ਤਿੰਨੇ ਸਿਧਾਂਤਾਂ ਤੇ ਪਹਿਰਾ ਦੇ ਰਹੇ, ਨਾਲ ਨਾਲ ਨਾਮ ਜਪੀ ਜਾਂਦੇ ਆ ਤੇ ਨਾਲ ਨਾਲ ਆਪਣਾ ਕਿਰਤ ਬਿਰਤ ਕਰੀ ਜਾਂਦੇ ਆ।
ਮਤਲਬ ਕਿਸ ਤਰ੍ਹਾਂ ਲੱਗਦਾ ਜਦੋਂ ਬੱਚੇ ਆਉਂਦੇ ਨੇ ਉਰੇ ਆ ਕੇ, ਹਨਾ, ਮਹਾਰਾਜ ਦਾ ਉਹ ਸਾਰੇ ਸੁਣਾ ਕੇ ਜਾਂਦੇ, ਸ਼ਬਦ ਵਗੈਰਾ ਸੁਣਾਉਂਦੇ ਨੇ ਜਦੋਂ ਆ ਕੇ, ਹਨਾ, ਦਿਲ ਨੂੰ ਕਿਸ ਤਰ੍ਹਾਂ ਦਾ ਲੱਗਦਾ ਜੀ?
ਬਹੁਤ ਚੰਗਾ ਲੱਗਦਾ ਮਹਾਰਾਜ। ਇੱਕ ਤਾਂ ਦੇਖੋ ਜਿਹੜੀ ਸਥਾਨ ਤੇ ਅਸੀਂ ਕਿਰਤ ਕਰ ਰਹੇ ਹਾਂ ਉੱਥੇ ਬਾਣੀ ਪੜ੍ਹੀ ਜਾਂਦੀ ਹੈ, ਇਹ ਸਥਾਨ ਸੁੱਚਾ ਹੋ ਜਾਂਦਾ, ਪਵਿੱਤਰ ਹੋ ਜਾਂਦਾ, ਤੇ ਬਾਕੀ ਕਿਰਤ ਜਿੱਥੇ ਨਾਮ ਜਪਿਆ ਜਾਂਦਾ ਉੱਥੇ ਤਾਂ ਫਿਰ ਆਪੇ ਬਰਕਤ ਰਹੂ।
Jagbani T V ਦੇਖ ਰਹੇ ਹੋ ਤੁਸੀਂ। ਲਗਾਤਾਰ ਸਿੱਖੀ ਦੇ ਨਾਲ ਨੌਜਵਾਨਾਂ ਨੂੰ ਜੋੜਨ ਦੇ ਲਈ ਪਟਿਆਲਾ ਦੇ ਨੌਜਵਾਨਾਂ ਨੇ ਇੱਕ ਵੱਡਾ ਕਦਮ ਚੁੱਕਿਆ ਹੈ। ਦੱਸਦੇ ਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਇੱਕ ਵੱਡੀ ਪਹਿਲ ਕਦਮੀ ਜਿਹੜੀ ਆ ਅੱਜ ਤੋਂ ਦਸ ਸਾਲ ਪਹਿਲਾਂ ਕੀਤੀ ਸੀਗੀ। ਤਾਂ ਦਸ ਸਾਲ ਤੋਂ ਇੱਥੇ ਕੁਲਚੇ ਦੀ ਰੇਹੜੀ ਚੱਲ ਰਹੀ ਹੈ। ਤਾਂ ਨੌਜਵਾਨਾਂ ਨੂੰ ਇਸ ਥਾਂ ਦੇ ਉੱਪਰ ਕੁਲਚੇ ਜਿਹੜੇ ਨੇ ਫ੍ਰੀ ਖਵਾਏ ਜਾਂਦੇ ਨੇ। ਜਿਹੜੇ ਨੌਜਵਾਨ ਬੱਚੇ ਇੱਥੇ ਆ ਕੇ ਇਹਨਾਂ ਬਾਈ ਜੀ ਹੁਣਾਂ ਨੂੰ ਤੁਸੀਂ ਇਹ ਪੋਸਟਰ ਦੇਖੋਗੇ ਕਿ ਸਿੰਘ ਕੁਲਚਾ ਭੰਡਾਰ, ਚੌਪਈ ਸਾਹਿਬ ਦਾ ਪਾਠ ਸੁਣਾਉਣ ਵਾਲੇ ਨੂੰ ਤਿੰਨ ਦਿਨ ਕੁਲਚਾ ਫ੍ਰੀ, ਜਪਜੀ ਸਾਹਿਬ ਦਾ ਪਾਠ ਸੁਣਾਉਣ ਵਾਲੇ ਨੂੰ ਅੱਠ ਦਿਨ ਕੁਲਚਾ ਫ੍ਰੀ, ਤਾਂ ਇਸ ਦੇ ਨਾਲ ਹੀ ਜਾਪੂ ਸਾਹਿਬ ਜੀ ਦਾ ਪਾਠ ਸੁਣਾਉਣ ਵਾਲੇ ਨੂੰ ਤੀਹ ਦਿਨ ਕੁਲਚਾ ਫ੍ਰੀ, ਕੰਠ ਦੁਮਾਲਾ ਸਜਾਉਣ ਵਾਲੇ ਨੂੰ ਪੰਜ ਦਿਨ ਕੁਲਚਾ ਫ੍ਰੀ। ਤਾਂ ਪਟਿਆਲਾ ਦੇ ਤੂਫਾਨ ਸਿੰਘ ਹੋਣਾ ਨੇ ਇਹ ਵੱਡਾ ਕਦਮ ਜਿਹੜਾ ਚੁੱਕਿਆ। ਇਸ ਥਾਂ ਦੇ ਉੱਪਰ ਪਿਛਲੇ ਦਸ ਸਾਲ ਤੋਂ ਕੁਲਚੇ ਦੀ ਰੇਹੜੀ ਜਿਹੜੀ ਹੈ ਇਹਨਾਂ ਨੇ ਲਗਾਈ ਹੋਈ ਹੈ, ਜਿਸ ਥਾਂ ਦੇ ਉੱਪਰ ਇਹ ਕੁਲਚਾ ਵੇਚ ਕੇ ਜਿਹੜੀ ਮਿਹਨਤ ਕਰ ਰਹੇ ਨੇ, ਤਾਂ ਉੱਥੇ ਹੀ ਦੂਜੇ ਪਾਸੇ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜਨ ਲਈ ਵੀ ਇੱਕ ਵੱਡੀ ਜਿਹੜੀ ਪਹਿਲ ਕਦਮੀ ਹੈ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਦਸ ਸਾਲ ਤੋਂ ਅਸੀਂ ਇਸੇ ਤਰ੍ਹਾਂ ਕੁਲਚਾ ਲਗਾ ਰਹੇ ਹਾਂ ਇਸੀ ਥਾਂ ਦੇ ਉੱਪਰ। ਤਾਂ ਜਿੱਥੇ ਲੋਕ ਨੌਜਵਾਨ ਜਿਹੜੇ ਨੇ ਕੁਲਚਾ ਖਾਣ ਦੇ ਲਈ ਇੱਥੇ ਪਹੁੰਚਦੇ ਨੇ, ਤਾਂ ਉੱਥੇ ਹੀ ਸਿੱਖੀ ਦੇ ਨਾਲ ਨੌਜਵਾਨਾਂ ਨੂੰ ਜੋੜਨ ਦੇ ਲਈ ਅਸੀਂ ਇਹ ਕੰਮ ਜਿਹੜਾ ਇਹ ਕਰਦੇ ਹੋਏ ਆ ਰਹੇ ਹਾਂ। ਤਾਂ ਬਾਈ ਜੀ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਇੱਥੇ ਲੋਕ ਵੀ ਪਹੁੰਚੇ ਹੋਏ ਨੇ ਜਿਹੜੇ ਕੁਲਚੇ ਖਾਣ ਦੇ ਲਈ ਪਹੁੰਚਦੇ ਨੇ ਅਤੇ ਇਹਨਾਂ ਦੀ ਸ਼ਲਾਘਾ ਵੀ ਕਰਦੇ ਨੇ ਕਿ ਇਹ ਲਗਾਤਾਰ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜ ਰਹੇ ਨੇ ਤੇ ਸਿੱਖੀ ਹੀ ਪ੍ਰਚਾਰ ਕਰਨਾ ਇਹਨਾਂ ਦਾ ਮੇਨ ਮੋਟਿਵ ਹੈ। ਗੱਲਬਾਤ ਕਰਦੇ ਹਾਂ, ਤੂਫਾਨ ਸਿੰਘ ਹੁਣ ਸਾਡੇ ਨਾਲ ਨੇ। ਬਈ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰੇ।
ਬਈ ਇਹ ਕਿਸ ਤਰ੍ਹਾਂ ਪਹਿਲ ਕਦਮੀ ਕਿਸ ਤਰ੍ਹਾਂ ਹੋਈ, ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ?
ਇਹ ਨਾ ਹੀ ਸਾਡੇ ਉਰੇ ਪਟਿਆਲੇ ਦੇ, ਪਟਿਆਲਾ ਜ਼ਿਲ੍ਹੇ ਦੇ ਜਥੇਦਾਰ ਨੇ, ਜਥੇਦਾਰ ਤੂਫਾਨ ਸਿੰਘ ਦਸ਼ਮੇਸ਼ ਤਰਨਾ ਦਲ ਤੋਂ। ਤਕਰੀਬਨ ਅੱਜ ਤੋਂ ਦਸ ਸਾਲ ਪਹਿਲਾਂ ਉਹਨਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਸੀਗਾ, ਆਪਣੀ ਕਿਰਤ ਕਮਾਈ ਕੁਲਚੇ ਦੀ ਤੇ ਨਾਲ ਹੀ ਬੱਚਿਆਂ ਨੂੰ Gurbani ਨਾਲ ਜੋੜਨ ਦਾ ਜੋ ਕੰਮ ਹੈ ਉਹ ਸ਼ੁਰੂ ਕੀਤਾ ਸੀ। ਚੌਪਈ ਸਾਹਿਬ ਸੁਣਾਉਣ ਨੂੰ ਤਿੰਨ ਦਿਨ ਕੁਲਚਾ ਫ੍ਰੀ, ਜਪਜੀ ਸਾਹਿਬ ਸੁਣਾਉਣ ਵਾਲੇ ਨੂੰ ਅੱਠ ਦਿਨ ਕੁਲਚਾ ਫ੍ਰੀ, ਜਾਪ ਸਾਹਿਬ ਸੁਣਾਉਣ ਵਾਲੇ ਨੂੰ ਤੀਹ ਦਿਨ ਕੁਲਚਾ ਫ੍ਰੀ, ਤੇ ਜਿਹੜਾ ਕੰਠ ਦਮਾਲਾ ਸਾਹਿਬ ਬੰਨ੍ਹਦਾ, ਜਿਵੇਂ ਦਸਤਾਰਾ ਬਿਨਾਂ ਸੀਸੇ ਤੋਂ ਬੰਨ੍ਹਦਾ, ਤੇ ਉਸ ਨੂੰ ਅਸੀਂ ਪੰਜ ਦਿਨ ਕੁਲਚਾ ਫ੍ਰੀ ਦਿੰਦੇ ਹਾਂ
ਹੂੰ ਜਿਸ ਤਰ੍ਹਾਂ ਸ਼ੁਰੂਆਤ ਕੀਤੀ ਇੱਥੇ ਹੈ ਨਾ ਤੁਸੀਂ, ਅਕਸਰ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹੀ ਹੁੰਦਾ ਹੈ ਕਿ ਭਾਈ ਨੌਜਵਾਨ ਬੱਚਿਆਂ ਨੂੰ ਗੁਰਮੁਖੀ ਦੇ ਨਾਲ ਜੋੜਿਆ ਜਾਵੇ, ਸਿੱਖੀ ਧਰਮ ਦੇ ਨਾਲ ਜੋੜਿਆ ਜਾਵੇ, ਹੈ ਨਾ, ਕਿ ਉਹ ਗਲਤ ਪਾਸੇ ਨਾ ਜਾਣ, ਹੈ ਨਾ।
ਜੀ।
ਤੁਸੀਂ ਵੀ ਇਹੀ ਉਹ ਕੰਮ ਕਰ ਰਹੇ ਹੋ, ਸਿੱਖੀ ਪ੍ਰਚਾਰ ਕਰ ਰਹੇ ਹੋ, ਹੈ ਨਾ। ਕਿੰਨੇ ਕੁ ਨੌਜਵਾਨ ਬੱਚੇ ਹੁਣ ਤੱਕ ਤੁਹਾਡੇ ਕੋਲ ਆਏ ਨੇ, ਜਪਜੀ ਸਾਹਿਬ ਦਾ ਪਾਠ ਸੁਣਾ ਕੇ ਗਏ ਨੇ ਇੱਥੇ ਆ ਕੇ?
ਤਕਰੀਬਨ ਸਾਨੂੰ ਉਰੇ ਦਸ ਸਾਲ ਹੋ ਚੁੱਕੇ ਨੇ ਤੇ ਉਹਨਾਂ ਦੀ ਅਸੀਂ ਗਿਣਤੀ ਤਾਂ ਨਹੀਂ ਚਲੋ ਕਰ ਸਕਦੇ। ਜਿਵੇਂ ਵੀ ਗੁਰ ਨੇੜੇ ਗੁਰਦੁਆਰਾ ਸ਼੍ਰੀ ਦੂਖ ਨਿਵਾਰਨ ਸਾਹਿਬ ਆ, ਇੱਥੇ ਗੁਰਮਤਿ ਦੇ ਕੈਂਪ ਲੱਗਦੇ ਨੇ, ਤਾਂ ਰੈਗੂਲਰ ਹੀ ਬੱਚੇ ਆਉਂਦੇ ਰਹਿੰਦੇ ਆ। ਰੋਜ਼ਾਨਾ ਹੀ ਕੋਈ ਨਾ ਕੋਈ ਬੱਚਾ ਸਾਨੂੰ ਸੁਣਾ ਕੇ ਜਾਂਦਾ ਪਾਠ, ਕੋਈ ਨਾ ਕੋਈ ਪਾਠ ਜ਼ਰੂਰ ਸੁਣਾ ਕੇ ਜਾਂਦੇ ਨੇ।
ਹੂੰ
ਹਾਂਜੀ
ਤੁਸੀਂ ਕਿਹਾ ਸਿੱਖੀ ਹੀ ਉਸ ਦਾ ਪ੍ਰਚਾਰ ਕਰਨਾ ਨਾ ਤੁਹਾਡਾ ਮੇਨ ਮੋਟਿਵ ਹੈ।
ਜੀ
ਕੁਲਚੇ ਦਾ ਕੰਮ ਵੀ ਤੁਸੀਂ ਨਾਲ ਨਾਲ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਹੈ ਨਾ, ਵਧੀਆ ਮਿਹਨਤ ਚੱਲਦੀ ਪਈ ਹੈ, ਕੰਮ ਵਧੀਆ ਚੱਲ ਰਿਹਾ।
ਜੀ ਜੀ ਹਾਂਜੀ ਹਾਂਜੀ, ਕਿਰਪਾ ਹੀ ਮਹਾਰਾਜ ਦੀ।
ਹਾਂ
ਗੁਰੂ ਨਾਨਕ ਦੇਵ ਪਾਤਸ਼ਾਹ ਦੇ ਸਿਧਾਂਤ ਨੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਹਨਾ ਜੀ। ਤੇ ਇਹ ਤਿੰਨੇ ਸਿਧਾਂਤਾਂ ਤੇ ਪਹਿਰਾ ਦੇ ਰਹੇ, ਨਾਲ ਨਾਲ ਨਾਮ ਜਪੀ ਜਾਂਦੇ ਆ ਤੇ ਨਾਲ ਨਾਲ ਆਪਣਾ ਕਿਰਤ ਬਿਰਤ ਕਰੀ ਜਾਂਦੇ ਆ ਜੀ।
ਜਦੋਂ ਪਰਿਵਾਰ ਇੱਥੇ ਪਹੁੰਚਦੇ ਨੇ ਆਪਣੇ ਬੱਚਿਆਂ ਨੂੰ ਲੈ ਕੇ ਆਣਾ, ਜਿਵੇਂ ਤੁਸੀਂ ਕਿਹਾ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਕੈਂਪ ਲੱਗਦੇ ਨੇ ਇੱਥੇ ਬੱਚੇ ਆਉਂਦੇ ਨੇ, ਹਨਾ, ਉਹਨਾਂ ਦੇ ਪਰਿਵਾਰ ਵੀ ਨਾਲ ਆਉਂਦੇ ਹੋਣਗੇ, ਉਹ ਕਾਫੀ ਸ਼ਲਾਘਾ ਕਰਦੇ ਹੋਣਗੇ ਉਰੇ ਆ ਕੇ ਕਿ ਬਈ ਬਹੁਤ ਵਧੀਆ ਕਦਮ ਹੈ।
ਜੀ ਹਾਂਜੀ, ਬਹੁਤ ਪ੍ਰਸ਼ੰਸਾ ਕਰਦੇ ਨੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਲਈ। ਵੈਸੇ ਤਾਂ ਚਲੋ ਬੱਚਿਆਂ ਨੂੰ ਖਾਣ ਪੀਣ ਦਾ ਹੀ ਸ਼ੌਂਕ ਹੁੰਦਾ, ਛੋਟੇ ਬੱਚਿਆਂ ਦਾ ਜ਼ਿਆਦਾਤਰ ਇਹ ਮੰਨਿਆ ਗਿਆ, ਬੱਚੇ ਖਾਣ ਪੀਣ ਦਾ ਸ਼ੌਂਕ ਰੱਖਦੇ ਨੇ, ਤੇ ਅੱਜ ਕੱਲ੍ਹ ਇਹਨਾਂ ਦਾ ਯੁੱਗ ਚੱਲ ਰਿਹਾ ਕੁਲਚੇ, ਬਰਬਰ ਬਰਗਰ, ਪੀਜ਼ਾ ਵਗੈਰਾ ਦਾ, ਹੈ ਨਾ ਜੀ। ਤੇ ਇਸ ਕਰਕੇ ਬਸ ਨਾਲੇ ਆਪਣਾ ਕੰਮ ਚੱਲੀ ਜਾਂਦਾ ਜੀ ਤੇ ਨਾਲੇ ਮਹਾਰਾਜ ਦੀ ਬਾਣੀ ਸੁਣਾ ਜਾਂਦੀ ਆ ਫੌਜ ਆ ਕੇ ਜੀ ਉਰੇ, ਤੇ ਬਾਕੀ ਬੱਚੇ ਛਕ ਜਾਂਦੇ ਆ ਜੀ ਕੁਲਚੇ।
ਹਾਂ ਮਤਲਬ ਕਿਸ ਤਰ੍ਹਾਂ ਲੱਗਦਾ ਜਦੋਂ ਬੱਚੇ ਆਉਂਦੇ ਨੇ ਉਰੇ ਆ ਕੇ, ਹਨਾ, ਮਹਾਰਾਜ ਦਾ ਉਹ ਸਾਰੇ ਸੁਣਾ ਕੇ ਜਾਂਦੇ, ਸ਼ਬਦ ਵਗੈਰਾ ਸੁਣਾਉਂਦੇ ਨੇ ਜਦੋਂ ਆ ਕੇ, ਹਨਾ, ਦਿਲ ਨੂੰ ਕਿਸ ਤਰ੍ਹਾਂ ਦਾ ਲੱਗਦਾ ਇੱਕ?
ਬਹੁਤ ਚੰਗਾ ਲੱਗਦਾ ਮਹਾਰਾਜ। ਇੱਕ ਤਾਂ ਦੇਖੋ ਜਿਹੜੀ ਸਥਾਨ 'ਤੇ ਅਸੀਂ ਕਿਰਤ ਕਰ ਰਹੇ ਹਾਂ, ਉੱਥੇ ਬਾਣੀ ਪੜ੍ਹੀ ਜਾਂਦੀ ਆ, ਇਹ ਸਥਾਨ ਸੁੱਚਾ ਹੋ ਜਾਂਦਾ, ਪਵਿੱਤਰ ਹੋ ਜਾਂਦਾ, ਤੇ ਬਾਕੀ ਕਿਰਤ ਜਿੱਥੇ ਨਾਮ ਜਪਿਆ ਜਾਂਦਾ ਉੱਥੇ ਤਾਂ ਫਿਰ ਆਪੇ ਬਰਕਤ ਰਹੂਗੀ।
ਹੂੰ ਤੇ ਨਾਲ ਕੌਣ ਕੌਣ ਹੁੰਦਾ ਇੱਥੇ ਤੁਹਾਡੇ?
ਹਾਂਜੀ। ਇੱਥੇ ਹੀ ਮੇਰੇ ਨਾਲ ਵੱਡੇ ਭਰਾ ਨੇ ਸਾਡੇ ਜਥੇਦਾਰ ਤੂਫਾਨ ਸਿੰਘ ਦਸ਼ਮੇਸ਼ ਤਰਨਾ ਦਲ ਪਟਿਆਲਾ, ਉਹ ਇੱਥੇ ਦੇ ਜਥੇਦਾਰ ਵੀ ਨੇ ਤੇ ਆਪਣਾ ਕਿਰਤ ਵੀ ਕਰਦੇ ਨੇ ਜੀ।
ਹੂੰ ਤੇ ਨਾਲ ਕੋਈ ਹੋਰ ਵੀ ਸਾਥ ਦਿੰਦਾ ਉਰੇ ਰੇਹੜੀ ਦੇ ਉੱਪਰ?
ਹਾਂਜੀ ਹਾਂਜੀ, ਬਾਕੀ ਸਾਡੀਆਂ ਫੌਜਾਂ ਨੇ ਜੀ ਦਲ ਪੰਥ ਦੀਆਂ, ਸਾਡੇ ਤਕਰੀਬਨ ਦਲ ਪੰਥ ਦੇ ਵਿੱਚ ਪੰਜਾਹ ਸਿੰਘ ਨੇ ਉਰੇ, ਤੇ ਆਉਂਦੇ ਰਹਿੰਦੇ ਆ ਜੀ ਰੋਜ਼ਾਨਾ।
ਰੋਜ਼ਾਨਾ ਹੀ ਆਉਂਦੇ।
ਤੇ ਇਹ ਵਾਰੀ ਰੱਖੀ ਵੀ ਹੈ ਵੀ ਵੀ ਅੱਜ ਤੁਸੀਂ ਲਗਾਉਣਾ ਤੇ ਕੱਲ੍ਹ ਉਹ ਖੜਨਗੇ ਉਰੇ?
ਨਹੀਂ ਨਹੀਂ, ਕੰਮ ਅਸੀਂ ਮਤਲਬ ਜਥੇਦਾਰ ਤੂਫਾਨ ਸਿੰਘ ਤੇ ਮੇਰਾ ਨਾਂ ਨਿਰੰਜਣ ਸਿੰਘ ਹੈ ਜੀ, ਤੇ ਅਸੀਂ ਦੋਨੋਂ ਹੀ ਕਰਦੇ ਹਾਂ ਉਰੇ ਕੰਮ। ਬਾਕੀ ਸਿੰਘ ਆਉਂਦੇ ਰਹਿੰਦੇ ਆ, ਮਿਲ ਜੁਲਦੇ ਰਹਿੰਦੇ ਆ ਤੇ ਉਰੇ ਆ ਜਾਂਦੇ ਆ, ਕੋਈ ਐਸੀ ਗੱਲ ਨਹੀਂ ਹੈਗੀ। ਹਾਂਜੀ।
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਨੌਜਵਾਨ ਬੱਚਿਆਂ ਨੂੰ ਗੁਰਮੁਖੀ ਦੇ ਨਾਲ ਜੋੜਨ ਲਈ, ਗੁਰੂ ਸਾਹਿਬ ਦੇ ਨਾਲ ਜੋੜਨ ਦੇ ਲਈ ਇਹ ਕਦਮ ਜਿਹੜਾ ਚੁੱਕਿਆ ਗਿਆ। ਇਹ ਤੇ ਬਾਈ ਜੀ ਹੋਣੀ ਪਹੁੰਚੇ ਨੇ ਕੁਲਚਾ ਖਾਣ ਦੇ ਲਈ। ਬਾਈ, ਸਭ ਤੋਂ ਪਹਿਲਾਂ ਤਾਂ ਕੁਲਚਾ ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਜੀ। ਜੇ ਵਧੀਆ ਲੱਗਦਾ ਤਾਂ ਹੀ ਆਉਂਦੇ ਆ ਜੀ ਉਰੇ।
ਕਿੰਨੇ ਸਮੇਂ ਤੋਂ ਆ ਰਹੇ ਹੋ ਤੁਸੀਂ ਇਸ ਥਾਂ ਦੇ ਉੱਪਰ?
ਮੈਂ ਜੀ ਦੋ ਢਾਈ ਸਾਲ ਤਾਂ ਹੋਏ ਗਏ ਆਉਂਦੇ ਜਾਂਦੇ, ਕੁਲਚਾ ਖਾ ਕੇ ਜਾਣਾ ਹੀ ਜਾਣਾ। ਇੱਕ ਤਾਂ ਸੁੱਚਮ ਬਹੁਤ ਆ ਉਰੇ ਜੀ, ਇੱਕ ਗੁਰਸਿੱਖੀ ਦਾ ਉਰੇ ਬਹੁਤ ਵਧੀਆ, ਮਤਲਬ ਜਿਵੇਂ ਹੁਣ ਬੋਰਡ ਲਾਇਆ ਪਿਆ ਇਹਨਾਂ ਨੇ ਵੀ ਬਾਣੀ ਬਹੁਤ ਪੜ੍ਹੀ ਜਾਂਦੀ ਆ, ਵੀ ਉਹਦੇ ਕਰਕੇ ਬਰਕਤ ਬਹੁਤ ਆ। ਵੀ ਮੈਂ ਦਿਲੋਂ ਦੱਸ ਰਿਹਾ ਵੀ ਕੁਲਚਾ ਸਵਾਦ ਨਹੀਂ, ਇਹ Gurbani ਦੀ ਉਹ ਕਿਰਪਾ ਜੀ। ਜੇ ਆਪਾਂ ਕਹੀਏ ਨਾ ਵੀ Gurbani ਪੜ੍ਹ ਕੇ ਉਰੇ ਸੁੱਚਮ ਦਾ ਮਹਾਰਾਜ ਆਪੇ ਪਹਿਰਾ ਰੱਖ ਕੇ ਵੀ ਆਟੋਮੈਟਿਕ ਹੀ ਕੁਲਚਾ ਸਵਾਦ ਲੱਗਦਾ। ਮੈਂ ਆਉਂਦੇ ਜਾਂਦੇ ਡੇਲੀ ਵਾਂਗ ਮੇਰਾ ਕੁਲਚਾ ਹੈ ਹੀ ਹੈ ਆ। ਮੈਂ ਡਿਊਟੀ ਕਰਦਾ ਚਲੈਲੇ ਟੈਂਕੀ ਤੇ, ਮੈਂ ਆਉਂਦਾ ਜਾਂਦਾ ਕੁਲਚਾ ਖਾਣਾ ਹੀ ਖਾਣਾ। ਹੁਣ ਵੀ ਮੈਂ ਸ਼ਾਪਿੰਗ ਕਰਨ ਆਇਆ ਪਿਆ ਸੀ ਜੀ, ਉਹ ਫਰੈਂਡ ਆ ਰਿਹਾ ਮੇਰਾ ਤੇ ਮੈਂ ਕਿਹਾ ਚਲੋ ਵਿਹਲਾ ਹਜੇ ਉਹ ਆ ਰਿਹਾ, ਮੈਂ ਕਿਹਾ ਚੱਲ ਕੁਲਚਾ ਖਾ ਕੇ ਆਉਂਦੇ ਆ।
ਤੇ ਕਿਵੇਂ ਦਾ ਲੱਗਦਾ ਹੈ ਜਦੋਂ ਅੱਜ ਦੇ ਸਮੇਂ 'ਚ ਦੇਖਦੇ ਹਾਂ ਆਪਾਂ ਨਾ ਕਿ ਕਾਫੀ ਘੱਟ ਗਿਣਤੀ ਦੇ ਵਿੱਚ ਇਹ ਦੇਖਣ ਨੂੰ ਮਿਲਦਾ ਹੈ ਕਿ ਭਈ ਇਹ ਗੁਰੂ ਸਾਹਿਬ ਦੀ ਸਿੱਖੀ ਦਾ ਪ੍ਰਚਾਰ ਹੋਣਾ ਨਾ, ਜ਼ਿਆਦਾਤਰ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਆਪਾਂ ਦੇਖਦੇ ਹਾਂ ਕਿ ਉੱਥੇ ਪ੍ਰਚਾਰ ਕੀਤਾ ਜਾਂਦਾ ਹੈ, ਕੈਂਪ ਲੱਗਦੇ ਨੇ ਹਨਾ, ਲੇਕਿਨ ਆਪਾਂ ਐਵੇਂ ਸੜਕਾਂ ਦੇ ਉੱਪਰ ਨਹੀਂ ਦੇਖਦੇ ਹੈਗੇ ਆਮ ਤੌਰ ਤੇ ਕਿ ਭਈ ਇਸ ਤਰ੍ਹਾਂ ਦੇ ਵੀ ਕਦਮ ਚੁੱਕੇ ਜਾ ਰਹੇ ਨੇ। ਜੋ ਇਹ ਬਾਈ ਜੀ ਉਹਨਾਂ ਨੇ ਕਦਮ ਚੁੱਕਿਆ ਤਾਂ ਇਸ ਨੂੰ ਕਿਸ ਤਰ੍ਹਾਂ ਕਹੋਗੇ?
ਦੇਖੋ ਜੀ, ਮੈਂ ਨਾ ਆਪਣੇ ਫਰੈਂਡ ਨੇ ਬਾਬਾ ਜੀ, ਮੈਂ ਵੀ ਸ਼ਾਮ ਨੂੰ ਦੁੱਖਨਿਵਾਰਨ ਸਾਹਿਬ ਹੀ ਹੁੰਨਾ, ਪ੍ਰਭਜੋਤ ਸਿੰਘ ਜੀ। ਉਰੇ ਨਾ ਆ ਨਾਲੇ ਕੈਮਰਾ ਦਿਖਾ ਦਿਓ, ਉਰੇ ਨੋਵਾ ਜਿੱਥੇ ਆ ਆਪਣੀ ਰੇਹੜੀ ਖੜੀ ਆ, ਰਾਤ ਨੂੰ ਇਹ ਚਲੇ ਗਏ ਸੀ। ਸਿੰਘ ਸਾਹਿਬ ਉਰੇ ਖੜੇ ਸੀ, ਆ ਮਤਲਬ ਮੋਟਰਸਾਈਕਲ ਵਗ ਗਿਆ ਸੀ, ਉਰੇ ਗੱਡੀ ਖੜੀ ਸੀ। ਉਰੇ ਨਾ ਦੋ ਕ ਮਤਲਬ ਮੁੰਡੇ ਖੜੇ, ਅਣਜਾਣ ਵਿਅਕਤੀ ਤੇ ਆਪਾਂ ਵੀ ਉਹਨਾਂ ਨੂੰ ਅਣਜਾਣ ਵਿਅਕਤੀ ਕਹਿ ਸਕਦੇ ਆ, ਮਤਲਬ ਦਾਰੂ ਸ਼ਰਾਬ ਪੀ ਰਹੇ ਸੀ ਜੀ। ਇਹਨਾਂ ਨੇ ਮਤਲਬ ਉਹਨੂੰ ਇੰਨਾ ਸਮਝਾਇਆ ਵੀ ਉਰੇ ਵੀਰੇ ਇਹ ਕੰਮ ਨਾ ਕਰਿਆ ਕਰੋ, ਵੀ ਗਾਹਾਂ ਵੀ ਜੇ ਕੋਈ ਆਵੇ ਵੀ ਸਮਝਾਓ ਵੀ ਉਰੇ ਸ਼ਹੀਦਾਂ ਦਾ ਪਹਿਰਾ ਏ। ਕਾਰਨ ਕੀ ਆ ਵੀ ਉਰੇ ਦੇਗਾਂ ਲੱਗਦੀਆਂ ਨੇ, ਦਿਨ ਦੇ ਵਿੱਚ ਵੀਹ ਵੀਹ ਸਿੰਘ ਉਰੇ ਐਂਟਰੀ ਕਰਦੇ ਨੇ, ਅਰਦਾਸ ਬੇਨਤੀ ਹੁੰਦੀ ਆ, ਬਾਣੀ ਪੜ੍ਹੀ ਜਾਂਦੀ ਆ, ਹਨਾ। ਵੀ ਹੁਣ ਇਹਨਾਂ ਨੇ ਬਹੁਤ ਵਧੀਆ ਸਮਝਾਇਆ, ਵੀ ਬਹੁਤ ਵਧੀਆ ਮਨ ਨੂੰ ਐ ਲੱਗਿਆ ਯਾਰ ਵੀ ਜੇ ਪੰਜਾਬ ਦੇ ਵਿੱਚ ਇਹੋ ਜਿਹੇ ਸਿੱਖ ਆਉਣ, ਇਹੋ ਜਿਹਾ ਪ੍ਰਚਾਰ ਕਰਨ ਤਾਂ ਯੁੱਗ ਕਿਉਂ ਨਹੀਂ ਪਲਟ ਜੂ। ਮੈਂ ਵੀ ਵੈਸੇ ਰੋਡਾ ਏ ਤੇ ਹੌਲੀ ਹੌਲੀ ਮੈਂ ਦੁੱਖਨਿਵਾਰਨ ਸਾਹਿਬ ਆਉਣਾ ਸ਼ਾਮ ਨੂੰ, ਤੇ ਸੇਵਾਦਾਰਾਂ ਨੇ ਕਿਹਾ ਵੀ ਪਰਨਾ ਦਸਤਾਰ ਸਜਾ ਕੇ ਆਇਆ ਕਰ। ਹੁਣ ਦਸਤਾਰ ਤੋਂ ਬਿਨਾਂ ਕਿਤੇ ਜਾਇਆ ਹੀ ਨਹੀਂ ਜਾਂਦਾ। ਮਤਲਬ ਉਰੇ ਆ ਕੇ ਉਰੇ ਸਿੰਘ ਸਾਹਿਬ ਕੋਲੇ ਆਉਂਦੇ ਆ ਜਾਂ ਇਹਨਾਂ ਨੂੰ ਖੁਸ਼ੀ ਖੁਸ਼ੀ ਜਾਣਦੇ ਕੋਈ ਨਹੀਂ, ਬਸ ਇੱਕ ਆ ਕੁਲਚੇ ਦੇ ਰਿਲੇਟਿਵ ਹੀ ਜਾਣਦੇ ਆ ਵੀ ਕੁਲਚਾ ਖਾਂਦੇ ਆ ਤਾਂ ਜਾਣਦੇ ਆ, ਆ ਕੇ ਫਤਿਹ ਬੁਲਾਈ ਬਾਬਾ ਜੀ ਵੀ ਇਹ ਵੀ ਹਨਾ। ਤੇ ਇਹਨਾਂ ਨੂੰ ਕਦੇ ਸਰਦਾਈ ਕਹਿਤੀ, ਕਦੇ ਇਹਨਾਂ ਨੇ ਐ ਨਹੀਂ ਕਿਹਾ ਵੀ ਪੈਸੇ ਜਾਂ ਕਿਵੇਂ ਵੀ, ਖੁਸ਼ੀ ਨਾਲ ਇਹਨਾਂ ਨੇ ਛਕਾ ਦੇਣੀ ਆ, ਕੋਈ ਉਹ ਨਹੀਂ ਹੈਗਾ ਜੀ।
ਮਤਲਬ ਦਿਲ ਨੂੰ ਸਕੂਨ ਮਿਲਦਾ ਉਰੇ ਆ ਕੇ।
ਮੈਂ ਕਹਿਣਾ ਜੀ ਬਹੁਤ ਜ਼ਿਆਦਾ ਗੁਰੂ ਸਾਹਿਬ ਦੀ ਬੜੀ ਕਿਰਪਾ ਜੀ, ਬਹੁਤ ਜ਼ਿਆਦਾ ਜੀ।
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਹ ਸਿੰਘ ਕੁਲਚਾ ਦੀ ਤਸਵੀਰ ਹੈ, ਜਿੱਥੇ ਸ਼ਰਧਾਈ ਕੁਲਚਿਆਂ ਦਾ ਵੀ ਜਿਹੜਾ ਉਰੇ ਕਹਿ ਸਕਦੇ ਹਾਂ ਕਿ ਬਣਦੇ ਨੇ। ਲੋਕਾਂ ਦਾ ਕਹਿਣਾ ਹੈ ਕਿ ਸਫਾਈ ਕਾਫੀ ਹੈ, ਗੁਰੂ ਸਾਹਿਬ ਦਾ ਪਹਿਰਾ ਇਸ ਥਾਂ ਦੇ ਉੱਪਰ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਦਸ਼ਮੇਸ਼ ਤਰਨਾ ਦਲ ਸਿੰਘ ਕੁਲਚਾ ਭੰਡਾਰ, ਜਿਸ ਥਾਂ ਦੇ ਉੱਪਰ ਚੌਪਾਈ ਸਾਹਿਬ ਦਾ ਪਾਠ ਸੁਣਾਉਣ ਵਾਲੇ ਨੂੰ ਤਿੰਨ ਦਿਨ ਕੁਲਚਾ ਫ੍ਰੀ ਮਿਲੇਗਾ ਤੇ ਨਾਲ ਹੀ ਜਪਜੀ ਸਾਹਿਬ ਦਾ ਪਾਠ ਸੁਣਾਉਣ ਵਾਲੇ ਨੂੰ ਉਰੇ ਕੁਲਚੇ ਫ੍ਰੀ ਖਵਾਏ ਜਾਂਦੇ ਨੇ। ਤਾਂ ਬਾਈ ਜੀ ਹੁਣਾਂ ਦੀ ਤਸਵੀਰ ਤੁਸੀਂ ਦੇਖੋਗੇ, ਉਹਨਾਂ ਦੇ ਨਾਲ ਹੋਰ ਵੀ ਇੱਥੇ ਜਿਹੜੇ ਹੈਗੇ ਨੇ ਸਿੰਘ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਇਸ ਥਾਂ ਦੀ ਤਸਵੀਰ ਦੇਖੋ ਕਿ ਸਫਾਈ ਦਾ ਖਾਸ ਪ੍ਰਬੰਧ ਰੱਖਿਆ ਗਿਆ ਇਸ ਥਾਂ ਦੇ ਉੱਪਰ। ਤਾਂ ਦਿਨ ਦੀ ਸ਼ੁਰੂਆਤ ਬਈ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਦੀ ਹੁੰਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਬੇ ਜੀ, ਉਰੇ ਅਸੀਂ ਮੈਨੂੰ ਵੀ ਕਾਫੀ ਟਾਈਮ ਹੋ ਗਿਆ, ਮੈਨੂੰ ਉਹਨਾਂ ਨਾਲ ਸੱਤ ਅੱਠ ਸਾਲ ਹੋ ਗਏ ਜੁੜੇ ਨੂੰ। ਆਪਾਂ ਦਿਨ 'ਚ ਇਹਨਾਂ ਕੋਲ ਆਉਣਾ ਹੀ ਆਉਣਾ ਜੀ ਇੱਕ ਵਾਰੀ, ਜਦ ਤੱਕ ਆਪਾਂ ਉਰੇ ਆਉਂਦੇ ਨਹੀਂ ਸਾਡਾ ਮਨ ਹੀ ਨਹੀਂ ਲੱਗਦਾ ਹੈਗਾ ਜੀ। ਸਾਡਾ ਮਨ ਹੀ ਆਪਣੇ ਸਿੰਘਾਂ ਨਾਲ ਲੱਗਿਆ ਹੋਇਆ, ਸਾਡੇ ਜਥੇਦਾਰ ਨੇ ਉਰੇ ਤੂਫਾਨ ਸਿੰਘ ਦਸ਼ਮੇਸ਼ ਤਰਨਾ ਦਲ ਪਟਿਆਲਾ ਦੇ। ਅਸੀਂ ਦਿਨ 'ਚ ਇਹਨਾਂ ਕੋਲ ਆਉਣਾ ਹੀ ਆਉਣਾ ਜੀ। ਨਾਲ ਇਹਨਾਂ ਦੀ ਹੈਲਪ ਕਰਾ ਦਈਦੀ ਹੈ, ਚਲੋ ਕਿਤੇ ਕੰਮ ਹੁੰਦਾ ਕੁਲਚੇ ਰਲਚੇ ਲਵਾ ਦਈਦੇ ਨੇ। ਉਰੇ ਬਾਣੀ ਦਾ ਪਹਿਰਾ ਚੱਲਦਾ ਰਹਿੰਦਾ ਜੀ, ਉਰੇ ਪੂਰਾ ਦਿਨ ਚੱਲਦਾ ਰਹਿੰਦਾ ਬਾਣੀ ਦਾ ਪਹਿਰਾ, ਨਾਲੇ ਦੇਗਾ ਸ਼ਹੀਦਾਂ ਦਾ ਪਹਿਰਾ ਹੁੰਦਾ ਜੀ ਉਰੇ, ਸ਼ਰਧਾਈ ਲੱਗਦੀ ਹੈ ਜੀ ਉਰੇ ਨਾਲ। ਵਧੀਆ ਮਤਲਬ ਮਾਹੌਲ ਵਧੀਆ ਉਰੇ ਪੂਰਾ,
ਮਤਲਬ ਦਿਲ ਨੂੰ ਸਕੂਨ ਮਿਲਦਾ ਉਰੇ ਆ ਕੇ।
ਮਿਲਦਾ ਜੀ, ਪੂਰਾ ਸਕੂਨ ਹੀ ਸਕੂਨ ਹੈ ਜੀ। ਤੁਸੀਂ ਵੀ ਉਰੇ ਖੜੇ ਹੋ, ਤੁਸੀਂ ਆਪ ਦੱਸੋ ਤੁਹਾਨੂੰ ਵੀ ਸਕੂਨ ਮਿਲਿਆ ਨਹੀਂ ਉਰੇ ਆ ਕੇ?
ਬਿਲਕੁਲ।
ਬਸ ਐਂ ਹੀ ਹੈ ਜੀ।
ਇਸ ਤਰ੍ਹਾਂ ਹੁਣ ਉਹ ਬਾਈ ਜੀ ਹੁਣੀ ਆਏ ਸੀ ਨਾ, ਕਹਿੰਦੇ ਕਿ ਮੈਂ ਤਾਂ ਉਰੋਂ ਜਦੋਂ ਨਿਕਲਣਾ ਹੈ ਤਾਂ ਮੈਂ ਤਾਂ ਆਣਾ ਹੀ ਆਣਾ ਉਰੇ, ਹਨਾ, ਵੀ ਸਫਾਈ ਦਾ ਖਾਸ ਪ੍ਰਬੰਧ ਉਰੇ ਹੈਗਾ, ਗੁਰੂ ਸਾਹਿਬ ਦਾ ਪਹਿਰਾ ਹੈ।
ਨਹੀਂ ਠੀਕ ਹੈ ਜੀ, ਨਾ ਮਨ ਪੂਰੀ ਹੈ, ਤੁਸੀਂ ਆਪ ਦੇਖੋ ਜੀ ਪੂਰੀ ਸਾਫ਼ ਸਫਾਈ ਰੱਖੀ ਹੈ, ਸਰਬ ਲੋਹ ਦੇ ਬਾਟੇ ਨੇ ਉਰੇ ਜੀ, ਸਾਰੇ ਇਹਦੇ 'ਚ ਹੀ ਆਪਾਂ ਰੱਖੀ ਦਾ ਸਾਰਾ ਕੰਮ।
ਹੂੰ ਮਤਲਬ ਕੁਲਚੇ ਖਾਂਦੇ ਹੋ ਫਿਰ ਉਰੇ ਆ ਕੇ?
ਹਾਂਜੀ ਹਾਂਜੀ ਬਿਲਕੁਲ ਜੀ, ਹੁਣੀ ਖਾ ਕੇ ਹਟੇ ਜੀ ਆਪਾਂ ਵੀ।
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਸਫਾਈ ਦਾ ਖਾਸ ਪ੍ਰਬੰਧ ਰੱਖਿਆ ਗਿਆ ਹੈ। ਨੌਜਵਾਨ ਬੱਚਿਆਂ ਨੂੰ ਜਿਹੜਾ ਹੈ ਸਿੱਖੀ ਧਰਮ ਦੇ ਨਾਲ ਜੋੜਨ ਦੇ ਲਈ ਇਹ ਖਾਸ ਉਪਰਾਲਾ ਜਿਹੜਾ ਉਰੇ ਪਿਛਲੇ ਕਈ ਸਾਲਾਂ ਤੋਂ ਕੀਤਾ ਜਾ ਰਿਹਾ ਹੈ। ਬਾਕੀ ਸਕੂਨ ਮਿਲ ਰਿਹਾ ਹੁਣ, ਜਿਸ ਤਰ੍ਹਾਂ ਲੋਕ ਕਾਫੀ ਤਾਰੀਫਾਂ ਕਰ ਰਹੇ, ਮੈਂ ਦੇਖਿਆ ਉਰੇ ਆ ਕੇ, ਹਨਾ।
ਬਹੁਤ ਚੰਗਾ ਲੱਗਦਾ ਮਹਾਰਾਜ। ਬਾਕੀ ਤਾਂ ਦੇਖੋ ਬਾਣੀ ਦਾ ਹੀ ਪ੍ਰਤਾਪ ਆ, ਸਾਡੇ ਤਾਂ ਅੱਲੇ ਪੱਲੇ ਕੁਛ ਨਹੀਂ ਹੈਗਾ। ਇਹ ਬਾਣੀ ਬਾਣਾ ਪਾਤਸ਼ਾਹ ਦਾ ਏ ਤੇ ਉਹਨਾਂ ਦੀਆਂ ਹੀ ਬਰਕਤਾਂ ਅਸੀਂ ਖਾ ਰਹੇ ਹਾਂ ਜੀ।
ਹੂੰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਹਾਂਜੀ।
ਪਰਿਵਾਰ ਵਾਲੇ ਕੀ ਕਹਿੰਦੇ ਨੇ ਜਦੋਂ ਇਹ ਦੇਖਦੇ ਨੇ ਸਾਰਾ ਕੁਝ?
ਪਰਿਵਾਰ ਦੇ ਵਿੱਚ ਮਾਤਾ ਪਿਤਾ ਨੇ ਜੀ, ਇੱਕ ਛੋਟੀ ਭੈਣ ਆ ਜੀ। ਤੇ ਅਸੀਂ ਜਦੋਂ ਕੰਮ ਕਰਦੇ ਹਾਂ ਸਾਨੂੰ ਤਾਂ ਜੀ ਬੜਾ ਨਾਲ ਸ਼ਲਾਘਾ ਕਰਦੇ ਨੇ, ਸਾਡੀ ਵੀ ਕਰਦੇ ਨੇ, ਨਾਲੇ ਸਾਨੂੰ ਐਂ ਕਹਿੰਦੇ ਨੇ ਵੀ ਤੁਸੀਂ ਜੁੜੇ ਰਹੋ, ਸਿੱਖੀ 'ਚ ਜੁੜੇ ਰਹੋ, ਹੋਰ ਜੋੜੋ ਵੱਧ ਤੋਂ ਵੱਧ, ਇਹੀ ਚੀਜ਼ਾਂ ਬਸ ਦੱਸਦੇ ਨੇ ਜੀ।
ਅੱਜ ਕੱਲ੍ਹ ਦੇਖਣ ਨੂੰ ਮਿਲਦਾ ਹੈ ਨਾ ਕਿ ਨੌਜਵਾਨ ਬੱਚੇ ਜ਼ਿਆਦਾਤਰ ਨਸ਼ਿਆਂ ਵੱਲ ਨੂੰ ਜਾਂ ਗਲਤ ਕੰਮੀ ਪੈ ਗਏ ਨੇ, ਹਨਾ।
ਉਹਨਾਂ ਦੇ ਲਈ ਤੁਸੀਂ ਇੱਕ ਇੰਸਪੀਰੇਸ਼ਨ ਵੀ ਹੋ ਕਿ ਬਈ ਉਹਨਾਂ ਨੂੰ ਦੇਖਣਾ ਚਾਹੀਦਾ, ਇਹ ਚੀਜ਼ ਵੀ ਦੇਖਣੀ ਚਾਹੀਦੀ ਹੈ ਕਿ ਜਿੱਥੇ ਮਿਹਨਤ ਹੋ ਰਹੀ ਹੈ ਉੱਥੇ ਹੀ ਗੁਰੂ ਸਾਹਿਬ ਦੇ ਨਾਲ ਜੋੜਨ ਦੇ ਲਈ ਬੱਚਿਆਂ ਨੂੰ ਇਹ ਪ੍ਰੇਰਿਤ ਵੀ ਕੀਤਾ ਜਾ ਰਿਹਾ ਨਾ। ਉਹਨਾਂ ਬੱਚਿਆਂ ਨੂੰ ਕੀ ਕਹੋਗੇ, ਉਹਨਾਂ ਨੌਜਵਾਨਾਂ ਨੂੰ ਕੀ ਕਹੋਗੇ ਤੁਸੀਂ ਅੱਜ?
ਇਹੀ ਕਹਾਂਗੇ ਵੀ ਨਸ਼ਿਆਂ ਤੋਂ ਪਰਹੇਜ਼ ਕਰੋ, ਇਹਨਾਂ ਤੋਂ ਦੂਰ ਰਹੋ। ਅੱਜ ਕੱਲ੍ਹ ਤਾਂ ਵੈਸੇ ਸੰਸਾਰ ਇਹ ਗੰਧਲਾ ਹੋ ਚੁੱਕਿਆ ਨਸ਼ਿਆਂ ਨਾਲ, ਅਤੇ ਜਿੰਨਾ ਇਹਨਾਂ ਤੋਂ ਬਚਿਆ ਜਾਂਦਾ ਬਚੋ। ਉਸ ਤੋਂ ਬਾਅਦ ਬਾਣੀ ਅਤੇ ਬਾਣੇ ਦੇ ਧਾਰਨੀ ਹੋਵੋ, ਆਪਣੇ ਧਰਮ 'ਚ ਪਰਪੱਕ ਰਹੋ।
ਤਾਂ ਬਿਲਕੁਲ ਤੁਸੀਂ ਇਹ ਤਸਵੀਰ ਦੇਖੀ ਹੈ, ਇਹ ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਨੇ ਜਿਹੜੀਆਂ ਵੱਡਾ ਕਦਮ ਜਿਹੜਾ ਇੱਥੇ ਚੁੱਕਿਆ ਜਿਨ੍ਹਾਂ ਨੇ। ਤਾਂ ਪਿਛਲੇ ਦਸ ਸਾਲ ਤੋਂ ਲਗਾਤਾਰ ਇਸੀ ਥਾਂ ਦੇ ਉੱਪਰ ਜਿੱਥੇ ਕੁਲਚੇ ਬਣਾਏ ਜਾ ਰਹੇ ਨੇ, ਲੋਕਾਂ ਨੂੰ ਕੁਲਚੇ ਖਵਾਏ ਜਾ ਰਹੇ ਨੇ, ਤਾਂ ਉੱਥੇ ਹੀ ਤੁਸੀਂ ਇਹ ਤਸਵੀਰ ਦੇਖੋ, ਇਹ ਤਸਵੀਰ ਬੜੀ ਖਾਸ ਹੈ। ਇਸ ਥਾਂ ਦੀ ਇਹ ਤਸਵੀਰ ਜਿਹੜੀ ਹੈ ਕਾਫੀ ਅਹਿਮ ਹੈ, ਜਿਸ ਥਾਂ ਦੇ ਉੱਪਰ ਸਿੰਘ ਕੁਲਚਾ ਭੰਡਾਰ ਦੇ ਉੱਪਰ ਚੌਪਾਈ ਸਾਹਿਬ ਦਾ ਪਾਠ ਸੁਣਾਉਣ ਵਾਲੇ ਨੂੰ ਤਿੰਨ ਦਿਨ ਕੁਲਚਾ ਫ੍ਰੀ ਮਿਲੇਗਾ, ਜਪਜੀ ਸਾਹਿਬ ਦਾ ਪਾਠ ਸੁਣਾਉਣ ਵਾਲੇ ਨੂੰ ਅੱਠ ਦਿਨ ਕੁਲਚਾ ਫ੍ਰੀ ਮਿਲੇਗਾ, ਉਸ ਦੇ ਨਾਲ ਹੀ ਜਾਪੂ ਸਾਹਿਬ ਜੀ ਦਾ ਪਾਠ ਸੁਣਾਉਣ ਵਾਲੇ ਨੂੰ ਤੀਹ ਦਿਨ ਕੁਲਚਾ ਫ੍ਰੀ ਮਿਲੇਗਾ, ਤਾਂ ਕੰਠ ਦੁਮਾਲਾ ਸਜਾਉਣ ਵਾਲੇ ਨੂੰ ਪੰਜ ਦਿਨ ਕੁਲਚਾ ਫ੍ਰੀ ਮਿਲੇਗਾ। ਤਾਂ ਕਾਫੀ ਇਹ ਵਧੀਆ ਕਦਮ ਹੈ। ਤੁਸੀਂ ਦੇਖੋਗੇ ਨੌਜਵਾਨ ਬੱਚੇ ਜਿਹੜੇ ਨੇ ਲਗਾਤਾਰ ਇਸ ਥਾਂ ਦੇ ਉੱਪਰ ਕੁਲਚਾ ਖਾਣ ਦੇ ਲਈ ਪਹੁੰਚਦੇ ਨੇ, ਕਹਿੰਦੇ ਨੇ ਕਿ ਕੁਲਚਾ ਬੜਾ ਸਵਾਦ ਬਣਾਉਂਦੇ ਨੇ ਬਾਈ ਜੀ ਹੋਣੀ। ਤਾਂ ਜਿੱਥੇ ਕੁਲਚੇ ਖਾ ਰਹੇ ਨੇ ਤਾਂ ਉੱਥੇ ਹੀ Gurbani ਦੀ ਜਿਹੜੀ ਉਰੇ ਜਾਪ ਹੈ ਉਹ ਵੀ ਹੁੰਦਾ ਹੈ। ਤਾਂ ਕਹਿ ਸਕਦੇ ਹਾਂ ਕਿ ਉਰੇ ਗੁਰੂ ਮਹਾਰਾਜ ਦਾ ਪਹਿਰਾ ਵੀ ਹੈ। ਲਗਾਤਾਰ ਨੌਜਵਾਨ ਬੱਚਿਆਂ ਨੂੰ ਗੁਰਮੁਖੀ ਦੇ ਨਾਲ ਜੋੜਨ ਲਈ, ਸਿੱਖੀ ਧਰਮ ਦੇ ਨਾਲ ਜੋੜਨ ਦੇ ਲਈ ਇਹ ਵੱਡਾ ਉਪਰਾਲਾ ਜਿਹੜਾ ਇਸ ਜਗ੍ਹਾ ਦੇ ਉੱਪਰ ਕੀਤਾ ਜਾ ਰਿਹਾ। ਜਿਹੜਾ ਵੀ ਇਸ ਥਾਂ ਦੇ ਉੱਪਰ ਪਹੁੰਚ ਕੇ ਜਪਜੀ ਸਾਹਿਬ ਦਾ ਜਾਂ ਜਾਪੂ ਜੀ ਸਾਹਿਬ ਦਾ ਪਾਠ ਸੁਣਾਉਂਦਾ ਹੈ ਤਾਂ ਉਸ ਨੂੰ ਕੁਲਚੇ ਜਿਹੜੇ ਨੇ ਫ੍ਰੀ ਖਵਾਏ ਜਾਂਦੇ ਨੇ। ਤਾਂ ਕਹਿ ਸਕਦੇ ਹਾਂ ਕਿ ਅਜਿਹੀਆਂ ਤਸਵੀਰਾਂ ਬੜੀਆਂ ਘੱਟ ਦੇਖਣ ਨੂੰ ਮਿਲਦੀਆਂ ਨੇ। ਹੋਰ ਖਬਰਾਂ ਤਾਂ ਵਾਧੂ ਦਿਖਾਉਂਦੇ ਨੇ ਸਾਰੇ ਜਣੇ ਕਿ ਭਾਈ ਇਸ ਥਾਂ ਦੇ ਉੱਪਰ ਇਨਕਾਊਂਟਰ ਹੋ ਗਿਆ, ਇਹ ਹੋ ਗਿਆ, ਲੇਕਿਨ ਇਹ ਜਿਹੀਆਂ ਤਸਵੀਰਾਂ ਜਿਹੜੀਆਂ ਬੜੀਆਂ ਘੱਟ ਦੇਖਣ ਨੂੰ ਮਿਲਦੀਆਂ ਨੇ। ਤਾਂ ਅੱਜ ਸਾਡਾ ਮਕਸਦ ਇਹੀ ਸੀਗਾ ਕਿ ਇਸ ਥਾਂ ਦੇ ਉੱਪਰ ਪਹੁੰਚ ਕੇ ਅਸੀਂ ਲੋਕਾਂ ਨੂੰ ਇਹ ਤਸਵੀਰ ਦਿਖਾਈਏ ਅਤੇ ਲੋਕਾਂ ਨੂੰ ਇਹ ਅਪੀਲ ਕਰੀਏ ਕਿ ਭਾਈ ਇਸ ਥਾਂ ਦੇ ਉੱਪਰ ਜ਼ਰੂਰ ਆਓ, ਤੁਹਾਨੂੰ ਵੀ ਜਿਹੜਾ ਦਿਲ ਨੂੰ ਕਾਫੀ ਸਕੂਨ ਮਿਲੇਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani Tv, ਪਟਿਆਲਾ।